ਤੇ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਵੀਰੇ, ਆਪਾਂ ਲਵੇ ਮੁੰਡਾ ਆ ਗਿਆ ਸੀਗਾ ਫੋਨ ਦਾ। ਇਹਨਾਂ ਨੇ ਬੰਦੇ ਮੁੰਡੇ ਨੇ ਤਾਂ ਲੌਕ ਖੋਲ ਕੇ ਵੀ ਦਿਖਾਇਆਗਾ, ਤਾਂ ਆਪਣੀ ਵਿੱਚ ਇਹਨੇ ਫੋਟੋ ਵੀ ਦਿਖਾਈ ਆ। ਤਾਂ ਮੈਂ ਇਹਨਾਂ ਨੂੰ ਫੋਨ ਦੇ ਰਿਹਾਗਾ ਹੁਣ। ਤਾਂ ਆ ਲਓ ਵੀਰ ਜੀ ਤੁਹਾਡਾ ਫੋਨ।
ਬਹੁਤ ਬਹੁਤ ਸ਼ੁਕਰੀਆ ਭਾਜੀ। ਇਹਦੇ ਵਿੱਚ ਮੇਰੇ ਕੀਮਤੀ ਡਾਕੂਮੈਂਟ ਸੀ ਨਾ ਵੀ ਆਪਣੇ ਪ੍ਰੂਫ ਹੋ ਗਏ ਜਾਂ ਪ੍ਰਾਪਰਟੀ ਦੇਣੀ ਹੈ, ਇਹ ਚੀਜ਼ਾਂ ਨੇ। ਬਹੁਤ ਵਧੀਆ ਤੁਹਾਡੇ ਮੇਰਾ ਫੋਨ ਵਾਪਸ ਕਰਿਆ, ਨਹੀਂ ਤਾਂ ਅੱਜ ਦੇ ਟਾਈਮ ਤੇ ਕੌਣ ਕਿਸੇ ਦਾ ਫੋਨ ਦਿੰਦਾ ਹੈਗਾ।
ਨਾ ਨਾ, ਠੀਕ ਹੈ।
ਵੀ ਇਮਾਨਦਾਰੀ ਦੀ ਗੱਲ ਆ, ਤੁਹਾਡੇ ਚੱਕਰ 'ਚ ਤਾਂ ਮੇਰਾ ਫੋਨ ਵਾਪਸ ਕਰਿਆ। ਮੈਂ ਆਪਣੀ ਖੁਸ਼ੀ ਨਾਲ ਮੇਰੇ ਵੀਰ ਨੂੰ ਇੱਕ ਬਰਫ ਦਾ ਡੱਬਾ, ਕੋਲਡ ਡਰਿੰਕ ਤੇ ਆਹ ਆਪਣੇ ਭਾਈ ਨੂੰ ਪੰਜ ਹਜ਼ਾਰ ਰੁਪਏ ਕੈਸ਼ ਆ।
ਬਸ ਇਹਦੀ ਤਾਂ ਬਈ ਕੀ ਲੋੜ ਸੀ ਯਾਰ।
ਨਾ ਨਾ ਵੀਰੇ, ਆਪਣਾ ਨਾ ਨਾ ਨਾ, ਜ਼ਰੂਰੀ ਹੈ ਵੀਰੇ।
ਵੀਰੇ ਯਾਰ ਨਾ ਬੰਦਾ ਨਾ ਖੁਸ਼ ਹੋ ਕੇ ਇੱਕ ਕੋਲਡ ਡਰਿੰਕ ਦੀ ਬੋਤਲ ਤਾਂ ਖੋਏ ਵਾਲੀ ਬਰਫੀ ਦਾ ਡੱਬਾ ਦੇ ਕੇ ਜਾ ਰਿਹਾ।
ਦੇਖੋ,
ਕਿੰਨੇ ਪੈਸੇ ਨੇ ਵੀਰੇ?
ਇਹ ਵੀਰੇ ਪੰਜ ਹਜ਼ਾਰ ਰੁਪਏ ਤੁਹਾਨੂੰ ਆਪਣੀ ਖੁਸ਼ੀ ਨਾਲ ਦੇ ਰਿਹਾ ਮੇਰਾ ਵੀਰ।
ਮੈਂ ਕਹਿੰਦਾ ਕੀ ਲੋੜ ਨਹੀਂ ਹੈਗੀ।
ਉਹ ਨਹੀਂ ਨਹੀਂ ਭਾਜੀ, ਇਹ ਤਾਂ ਯਾਰ ਇਮਾਨਦਾਰੀ ਹੈ ਤਾਂ ਇੱਕ।
ਇਹ ਪੰਜ ਹਜ਼ਾਰ ਰੁਪਈਆ ਤਾਂ ਦੇ ਕੇ ਜਾ ਰਹੇ ਵੀਰੇ। ਕਹਿੰਦਾ ਵੀ ਮੇਰੇ ਨਾ ਬਹੁਤ ਤਗੜੇ ਵਿੱਚ ਡਾਕੂਮੈਂਟ ਸੀਗੀਆਂ, ਪੁਰਾਣੀਆਂ ਯਾਦਾਂ ਸੀਗੀਆਂ। ਕਹਿੰਦਾ ਜੇ ਮੇਰਾ ਫੋਨ ਚਲਾ ਜਾਂਦਾ ਨਾ ਤਾਂ ਸਮਝ ਲਓ ਮੇਰੀ ਅੱਧੀ ਜ਼ਿੰਦਗੀ ਵਿੱਚ ਲੰਘ ਜਾਂਦੀ। ਕਹਿੰਦਾ ਬਾਈ ਖੁਸ਼ ਹੋ ਕੇ ਪੰਜ ਹਜ਼ਾਰ ਰੁਪਈਆ ਤਾਂ ਇੱਕ ਕੋਲਡ ਡਰਿੰਕ ਦੀ ਬੋਤਲ ਤਾਂ ਇੱਕ ਬਰਫੀ ਡੱਬਾ ਦੇ ਕੇ ਜਾ ਰਿਹਾ। ਬਾਈ ਬਣ ਕੇ ਯਾਰ ਮੈਂ ਕਿਸੇ ਨੂੰ ਵੀ ਅਗਰ ਕੋਈ ਫੋਨ ਮਿਲਦਾਗਾ ਤਾਂ ਅਗਲੇ ਤੱਕ ਜ਼ਰੂਰ ਪਹੁੰਚਾ ਦਿਆ ਕਰੋ। ਆਪਣੇ ਲਈ ਤਾਂ ਪੰਜ ਸੱਤ ਹਜ਼ਾਰ ਰੁਪਏ ਦੀ ਗੱਲ ਹੁੰਦੀ ਹੈ, ਅਗਲੇ ਦੀ ਪਤਾ ਨਹੀਂ ਕਿੰਨੀਆਂ ਕਿੰਨੀਆਂ ਕੀਮਤੀਆਂ ਚੀਜ਼ਾਂ ਹੁੰਦੀਆਂ ਨੇਗੀਆਂ। ਧੰਨਵਾਦ ਬਾਈ, ਜੇ ਕਿਸੇ ਨੂੰ ਵੀ ਫੋਨ ਮਿਲੇ ਬਾਈ ਬਣ ਕੇ ਜ਼ਰੂਰ ਦੇ ਦਿਆ ਕਰੋ ਜੀ।